ਇੱਕ ਸ਼ੇਰ ਗੁਰੂ ਨਾਨਕ ਸਾਹਿਬ ਬਾਰੇ ਕਹਿ ਰਿਹਾ ਮੈਂ, ਲਿਖਿਆ, ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ ਹੈ, ਗੁਰੂ ਦੇ ਹੋ ਕੇ ਰਹਿਣਾ ਸਿੱਖੋ।
ਵਾਹ, ਕੀ ਬਾਤ ਹੈ ਜੀ।
ਕਿਸੇ ਦੁਖੀ ਦਾ ਦੁੱਖ ਵੇਖ ਕੇ ਦੁੱਖ ਜਿਗਰ ਤੇ ਸਹਿਣਾ ਸਿੱਖੋ। ਅੰਮ੍ਰਿਤ ਛਕ ਕੇ ਅੰਮ੍ਰਿਤ ਵਰਗਾ ਮਿੱਠਾ ਮਿੱਠਾ ਬੋਲ ਜ਼ੁਬਾਨੋਂ ਕਹਿਣਾ ਸਿੱਖੋ, ਤੇ ਜੇ ਲੈਣਾ ਕੁਝ ਨਾਨਕ ਦਰ ਤੋਂ, ਬਣਨਾ ਵੀ ਭਾਈ ਲਹਿਣਾ ਸਿੱਖੋ।
ਓਏ ਹੋਏ ਹੋਏ,
ਨਾਮ ਨਾਨਕ, ਰਾਮ ਨਾਨਕ, ਅੱਲਾ ਹਜੂਰ ਨਾਨਕ। 550 ਸਾਲ ਅੰਦਰ ਓਏ ਅਸੀਂ ਕਿੰਨੇ ਹੋ ਗਏ ਤੇਥੋਂ ਦੂਰ ਨਾਨਕ।
ਓਏ ਹੋਏ ਹੋਏ,
ਹਰ ਦਵਾਰ ਆ, ਹਰ ਦਵਾਰ ਆ, ਪੰਡਤਾਂ ਨੂੰ ਨਾਲ ਲੈ ਕੇ ਲਾ ਜਾ ਖੇਤਾਂ ਨੂੰ ਪਾਣੀ ਜ਼ਰੂਰ ਨਾਨਕ। ਮੱਕੇ ਪਿਆਰ ਤੇ ਸਿਦਕ ਦੇ ਵਿੱਚ ਪੱਕੀ, ਖਾ ਜਾ ਮੋਮਨਾ ਹੱਥੋਂ ਖਜੂਰ ਨਾਨਕ। ਅਸੀਂ ਨਾਮ ਤੋਂ ਸੱਖਣੇ ਜੀ ਰਹੇ ਹਾਂ, ਨਾਮ ਦਾਨ ਦੇ ਕਰ ਭਰਪੂਰ ਨਾਨਕ। ਬੱਲ ਵਰਗੇ ਨਿਮਾਣੇ ਨਿਥਾਵਿਆਂ ਨੂੰ ਦਰਸ਼ਨ ਦੇ ਕਰਤਾ ਨੂਰੋ ਨੂਰ ਨਾਨਕ।
ਕੀ ਬਾਤ, ਬਿਲਕੁਲ,
ਹਰ ਥਾਂ ਨਾਨਕ, ਆਰ ਪਾਰ ਨਾਨਕ, ਲਿੱਸੇ ਮਾੜੇ ਅਨਾਥਾਂ ਦਾ ਯਾਰ ਨਾਨਕ। ਬੱਲ ਉਹਨੇ ਆਪਣਾ ਪਰਾਇਆ ਕੋਈ ਵੇਖਿਆ ਨਹੀਂ, ਤਾਰ ਦਿੱਤਾ ਕੁੱਲ ਸੰਸਾਰ ਨਾਲ।
ਵਾਹ ਜੀ ਵਾਹ, ਕੀ ਬਾਤ।
ਸਿੱਖਾਂ ਦੀ ਕੁਰਬਾਨੀ ਬਹਾਦਰੀ ਬਾਰੇ ਇੱਕ ਸ਼ੇਰ ਕਹਿ ਰਿਹਾ। ਸਿੱਖੀ ਖੰਘ ਤੇ ਖੁਸ਼ਕੀਆਂ ਚੁੱਕਦੀ ਰਹੀ, ਨਾ ਕੋਈ ਖੰਘਣ ਦਿੱਤਾ ਨਾ ਕੋਈ ਖਹਿਣ ਦਿੱਤਾ। ਸਿੰਘਾਂ ਅੱਗੇ ਤਾਂ ਅਟਕ ਵੀ ਅਟਕ ਜਾਂਦਾ ਹੈ, ਇਹਨਾਂ ਮੋੜ ਦਰਿਆਵਾਂ ਦਾ ਵਹਿਣ ਦਿੱਤਾ। ਵਤਨ ਕੌਮ ਨੂੰ ਲਾਏ ਚਾਰ ਚੰਨ ਸਿੱਖੀ, ਲੱਗਣ ਪੰਥ ਨੂੰ ਨਹੀਂ ਗ੍ਰਹਿਣ ਦਿੱਤਾ। ਜਿਹੜਾ ਰੜਕਿਆ ਸਿੱਖਾਂ ਦੀ ਅੱਖ ਅੰਦਰ, ਅਸੀਂ ਨਹੀਂ ਜਹਾਨ ਤੇ ਰਹਿਣ ਦਿੱਤਾ।
ਤਾਂ ਪੋਡਕਾਸਟ ਦੇ ਵਿੱਚ ਬਲਬੀਰ ਸਿੰਘ ਬੱਲ ਸਾਹਿਬ ਆਏ ਨੇ, ਸਤਿਕਾਰਤ ਹਸਤੀ ਨੇ, ਸ਼੍ਰੋਮਣੀ ਕਵੀ ਨੇ। ਅੱਜ ਗਿਆਨ ਭੰਡਾਰ ਦੇ ਸਮੁੰਦਰ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਬੱਲ ਸਾਹਿਬ, ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਬੱਲ ਸਾਹਿਬ, ਸ਼ਾਇਦ ਮੈਨੂੰ ਕਹਿਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ, ਸ਼੍ਰੋਮਣੀ ਕਵੀ ਹੋ, ਬਹੁਤ ਵੱਡਾ ਤਜਰਬਾ ਰਿਹਾ ਹੈ, ਤਾਂ ਸ਼ੁਰੂਆਤ ਫਿਰ ਤੁਸੀਂ ਹੋ ਕਰੋ।
ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਨ ਦਾਸ ਪੰਥਕ ਕਵੀ ਬਲਬੀਰ ਸਿੰਘ ਬੱਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮੈਨੂੰ ਇਹ ਸੁਭਾਗ ਵੀ ਪ੍ਰਾਪਤ ਹੈ ਵੀ ਮੈਂ ਪੰਜਾਂ ਤਖਤਾਂ 'ਤੇ ਕਿਤੇ 2 ਵਾਰ, ਕਿਤੇ 10 ਵਾਰ, ਕਿਤੇ 20 ਵਾਰ, ਤਖਤ ਕੇਸਗੜ੍ਹ ਸਾਹਿਬ ਮੈਂ ਤਕਰੀਬਨ 75 ਵਾਰ ਦੇ ਕਰੀਬ ਬੋਲ ਚੁੱਕਿਆ।
ਕੀ ਬਾਤ ਹੈ ਜੀ।
ਔਰ ਅੱਜ ਤੱਕ ਮੈਂ ਕਿਤੇ ਵੀ ਬਿਨਾਂ ਬੁਲਾਏ ਕਿਸੇ ਗੁਰਦੁਆਰੇ 'ਚ, ਕਿਸੇ ਫੰਕਸ਼ਨ 'ਚ ਨਹੀਂ ਗਿਆ।
ਹੂੰ ਹੂੰ ਹੂੰ
ਇਹ ਵੀ ਮੈਨੂੰ ਮਾਣ ਹਾਸਲ ਹੈ ਕਿ ਮੈਨੂੰ ਜੇ ਪੰਥਕ ਕਵੀ ਦੇ ਨਾਂ ਨਾਲ SGPC ਵੱਲੋਂ, ਪਹਿਲਾਂ ਟੌਹੜਾ ਸਾਹਿਬ ਵੱਲੋਂ, ਹੁਣ ਧਾਮੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ। ਮੈਂ ਪੰਥ ਖਾਤਰ ਜੇਲ੍ਹਾਂ ਵੀ ਕੱਟੀਆਂ, ਪੰਥ ਦੀ
ਕਿਹੜੇ ਸਾਲ ਦੀ ਗੱਲ ਹੈ ਬੱਲ ਸਾਹਿਬ?
ਜੇਲ੍ਹ ਮੈਂ ਕਈ ਵਾਰ ਕੱਟੀ ਹੈ ਜੀ, ਪਰ ਪੰਥ ਲਈ ਜਿਹੜੀ ਜੇਲ੍ਹ ਕੱਟੀ ਹੈ ਉਹ ਮਲੋਏ ਬੇਅੰਤ ਸਿੰਘ ਦੇ ਸ਼ਹੀਦ ਦੇ ਭੋਗ 'ਤੇ ਬੋਲਣ ਕਰਕੇ ਟੌਹੜਾ ਸਾਹਿਬ ਦੇ ਦੋ ਸੁਪੁੱਤਰ ਔਰ ਬਾਦਲ ਸਾਹਿਬ ਦੇ ਤਿੰਨ ਲੈਫਟੀਨੈਂਟ, ਜਿਵੇਂ ਸੰਤ ਅਜੀਤ ਸਿੰਘ ਜੀ ਪਰਿਵਾਰ ਵਿਛੋੜੇ ਵਾਲੇ, ਜਿਨ੍ਹਾਂ ਨੇ ਅਕਾਲੀ ਦਲ ਦੀਆਂ ਟਿਕਟਾਂ ਵੰਡੀਆਂ ਕਿਸੇ ਟਾਈਮ, ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਸਰਦਾਰ ਬਸੰਤ ਸਿੰਘ ਜੀ ਖਾਲਸਾ ਔਰ ਵਿਧਾਇਕ ਬਚਿੱਤਰ ਸਿੰਘ ਜੀ, ਸੰਤ ਬਾਬਾ ਪੰਜਾਬ ਸਿੰਘ ਜੀ ਔਰ ਇੱਕ ਬੱਚੀ ਵੀ ਸੀ ਸਾਡੇ ਨਾਲ ਜਿਹਨੇ ਸਟੇਜ 'ਤੇ ਬੋਲ ਕੇ ਸਾਨੂੰ ਤਕਰੀਬਨ 11.5 11 ਮਹੀਨੇ ਨਜ਼ਰਬੰਦ ਰਹਿਣਾ ਪਿਆ।
ਕੀ ਬੋਲਿਆ ਸੀ ਬੇਅੰਤ ਸਿੰਘ ਦੇ ਭੋਗ ਸਮਾਗਮ ਤੇ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਅਸੈਸੀਨੇਟ ਕੀਤਾ ਸਫਦਰਜੰਗ?
ਲਓ, ਮੈਂ ਉਹ ਇੱਕ ਸ਼ੇਅਰ ਮੇਰੇ ਯਾਦ ਹੈ, ਮੈਂ ਲਿਖਿਆ, ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਨੇ ਤੇਗਾਂ ਮਾਰੀਆਂ ਨੇ, ਵਗਦੇ ਲਹੂ ਵਿੱਚ ਰੰਗ ਕੇ ਲਾਲ ਲੀੜੇ, ਚੋਲੇ ਪਹਿਨੇ ਸ਼ਹੀਦਾਂ ਵਪਾਰੀਆਂ ਨੇ।
ਓਏ ਹੋਏ ਹੋਏ।
ਗੁਰੂ ਪੰਥ ਨੇ ਦੇਸ਼ ਤੇ ਕੌਮ ਤੋਂ ਜਾਨਾਂ ਵਾਰਨੇ ਕਰ ਕਰ ਕੇ ਵਾਰੀਆਂ ਨੇ, ਮੁਫਤੋ ਮੁਫਤੀ ਚ ਮੰਗ ਕੇ ਨਹੀਂ ਲਈਆਂ, ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ। ਸਿਰਦਾਰ ਤੇ ਧਰ ਕੇ ਸਰਦਾਰ ਬਣਦੇ, ਜਾਨ ਬਾਜਾਂ ਦੀ ਬਾਜੀ ਹੈ ਜਾਨ ਦੇ ਨਾਲ, ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਜੇਕਰ ਮਰਾਂਗੇ ਮਰਾਂਗੇ ਸ਼ਾਨ ਦੇ ਨਾਲ।
ਓਏ ਹੋਏ ਹੋਏ ਹੋਏ।
ਪਹਿਲੋਂ ਸਿਰ ਦਿੱਤਾ, ਪਿੱਛੋਂ ਲਿਆ ਅੰਮ੍ਰਿਤ, ਕਲਗੀ ਵਾਲੇ ਸਿਖਾਇਆ ਵਪਾਰ ਸਾਨੂੰ, ਅੰਮ੍ਰਿਤ ਛਕ ਕੇ ਸਦਾ ਲਈ ਅਮਰ ਹੋ ਗਏ, ਕਦੇ ਮੌਤ ਨਹੀਂ ਸਕਦੀ ਮਾਰ ਸਾਨੂੰ। ਫੌਜ ਵਿੱਚ ਕਹਿੰਦੇ ਸੂਬੇਦਾਰ ਸਾਨੂੰ, ਗੁਰਦੁਆਰੇ ਕਹਿੰਦੇ ਜਥੇਦਾਰ ਸਾਨੂੰ, ਜੇ ਕਿਸੇ ਜੇਲ੍ਹ ਨੂੰ ਜਾ ਕੇ ਵੀ ਭਾਗ ਲਾਈਏ ਉੱਥੇ ਆਖਦੇ ਨੇ ਨੰਬਰਦਾਰ ਸਾਨੂੰ।
ਕਿਆ ਬਾਤ,
ਸਹੁਰਾ ਘਰ ਹੈ ਸਾਡੇ ਲਈ ਜੇਲ੍ਹ ਖਾਨਾ, ਲਾੜੇ ਬਣਦੇ ਆ ਜੇਲ੍ਹਾਂ ਵਿੱਚ ਜਾਣ ਦੇ ਨਾਲ, ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਜੇਕਰ ਮਰਾਂਗੇ ਮਰਾਂਗੇ ਸ਼ਾਨ ਦੇ ਨਾਲ। ਇਹ ਕਵਿਤਾ ਬਹੁਤ ਲੰਬੀ ਸੀ ਔਰ ਉਦੋਂ ਸਟੇਜ 'ਤੇ ਕੋਈ ਬੋਲਣ ਲਈ ਤਿਆਰ ਨਹੀਂ ਸੀ।
ਕਿਆ ਬਾਤ। ਹੂੰ ਹੂੰ
ਮੈਂ ਇਹ ਕਵਿਤਾ ਪੜ੍ਹੀ, ਮੈਨੂੰ ਤਕਰੀਬਨ 5000 ਦੇ ਕਰੀਬ ਇਨਾਮ ਹੋਇਆ ਉਦੋਂ।
ਹੂੰ
ਮੈਂ ਕੋਲੋਂ 500 ਰੁਪਈਆ ਹੋਰ ਪਾ ਕੇ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਜਦੋਂ ਦਸਤਾਰਬੰਦੀ ਕੀਤੀ ਗਈ ਸਟੇਜ 'ਤੇ, ਮੈਂ ਕਿਹਾ ਸਾਧ ਸੰਗਤ ਜੀ, ਆ ਜੋ ਤੁਸੀਂ ਦਿੱਤਾ ਉਹ ਵੀ ਤੇ ਗਰੀਬ ਸ਼ਾਇਰਾਂ।
ਗ੍ਰਿਫਤਾਰੀ ਕਦੋਂ ਹੋਈ ਫਿਰ? ਇਸ ਕਵਿਤਾ ਤੋਂ ਬਾਅਦ ਹੀ ਹੋ ਗਈ ਸੀ?
ਉਦੋਂ ਬਾਅਦ ਜੀ ਅਸੀਂ ਆਪਣੇ ਆਪਣੇ ਘਰੇ ਚਲੇ ਗਏ।
ਹਾਂਜੀ।
ਫਿਰ ਸਾਨੂੰ ਪੁਲਿਸ ਲੱਭਦੀ ਫਿਰਦੀ ਸੀ।
ਕਿਉਂ, ਕੀ ਕਸੂਰ ਕੀ ਸੀ ਵੀ ਤੁਸੀਂ ਕਵਿਤਾ?
ਕਸੂਰ ਇਹ ਆ ਵੀ ਅਸੀਂ ਉਹ ਸ਼ਹੀਦ ਨੂੰ ਸ਼ਹੀਦ ਕਿਉਂ ਕਿਹਾ ਹੈ, ਜਦੋਂ ਕਿ ਸਾਡੀ ਇਹ ਇੱਕ ਦੁਨੀਆ ਦੇ ਔਰੰਗਜ਼ੇਬ ਵੇਲੇ ਵੀ ਜਿਹੜੇ ਸਿੰਘ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਹੀਦ ਕਿਹਾ ਸੀ।
ਅੱਛਾ, ਇਹ ਸੀ।
ਜੇ ਸੂਬੇ ਸਰਹੰਦ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ ਉਹਨਾਂ ਨੂੰ ਸ਼ਹੀਦ ਕਿਹਾ।
ਟੋਡਰਮੱਲ ਦਾ ਕੀ ਕਸੂਰ ਸੀ? ਦੀਵਾਨ ਟੋਡਰਮੱਲ ਸੂਬੇ ਦਾ ਦੀਵਾਨ ਸੀ, ਲੇਕਿਨ ਉਹਨੇ ਦੁਨੀਆ ਦੀ ਇਨਸਾਨੀਅਤ ਦੇ ਤੌਰ ਤੇ ਸਮਝੇ ਆਪਣੇ ਧੀ ਦੇ ਵਿਆਹ ਦੀਆਂ ਰੱਖੀਆਂ ਹੋਈਆਂ ਮੋਹਰਾਂ ਸਮਝੇ, ਜਦੋਂ ਸੂਬੇ ਨੇ, ਜਦੋਂ ਸਿਆਣੇ ਕਹਿੰਦੇ ਆ ਵੀ ਕਤਲ ਹੋਣ ਤੋਂ ਬਾਅਦ ਮਾੜੇ ਵਿਅਕਤੀ ਨੂੰ ਵੀ ਮਾੜਾ ਨਹੀਂ ਕਿਹਾ ਜਾਂਦਾ, ਲੇਕਿਨ ਟੋਡਰਮੱਲ ਖੜਾ ਹੈ। ਮੇਰੇ ਉਹ ਇੱਕ ਸ਼ੇਅਰ ਯਾਦ ਆਇਆ ਉਹਦੇ ਬਾਰੇ।
ਸੁਣਾਓ ਸੁਣਾਓ। ਹੂੰ ਹੂੰ
ਕਤਲ ਕਰ ਸੂਬੇ ਨੇ ਕਿਹਾ ਲਾਲਾਂ ਨੂੰ, ਲਾਲਾਂ ਨੂੰ ਕਤਲ ਕਰ ਕਿਹਾ ਸੂਬੇ ਨੇ, ਮੈਂ ਤਿੰਨੇ ਲਾਸ਼ਾਂ ਰੋਲ ਦੇਵਾਂਗਾ, ਹਿੱਕ ਤਾਣ ਕਿਹਾ ਟੋਡਰਮੱਲ ਨੇ, ਮੈਂ ਸੋਨੇ ਨਾਲ ਤੋਲ ਦੇਵਾਂਗਾ।
ਓਏ ਹੋਏ ਹੋਏ, ਓਏ ਹੋਏ ਹੋਏ, ਕਿਆ ਬਾਤ।
ਉਹਨੇ ਆਪਣੇ ਧੀ ਦੇ ਵਿਆਹ ਦੀਆਂ ਰੱਖੀਆਂ ਹੋਈਆਂ ਮੋਹਰਾਂ ਵਿਛਾਈਆਂ।
ਹੂੰ
ਸੂਬਾ ਮੁੱਕਰ ਗਿਆ, ਕਹਿੰਦਾ ਮੈਂ ਵਿਛਾਉਣ ਵਾਸਤੇ ਨਹੀਂ ਕਿਹਾ, ਖੜੀਆਂ ਕਰ।
ਹੂੰ
ਉਹਨੇ ਖੜੀਆਂ ਕਰਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਸ਼ਹਾਦਤ ਦਾ, ਮਾਤਾ ਗੁਜਰੀ ਦੀ ਸ਼ਹਾਦਤ ਦਾ ਮੁੱਲ ਪਾਇਆ ਔਰ ਅੱਜ ਤੱਕ ਉਹਦਾ ਨਾਂ ਹੈ। ਉਹਦੇ ਬਾਰੇ ਮੈਂ ਇੱਕ ਹੋਰ ਕਹਿੰਦਾ ਹੋਇਆ ਬੜਾ ਫਖਰ ਮਹਿਸੂਸ ਕਰਦਾ ਕਿ ਉਦੋਂ ਟੋਡਰਮੱਲ ਨੇ ਸੋਨੇ ਨਾਲ ਤੋਲਿਆ।
ਹੂੰ
ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋਤੀ ਸਰੂਪ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉੱਥੇ ਦੀ ਸੋਨੇ ਦੀ ਸੇਵਾ, ਜਿਹਦੇ ਤੇ ਕਰੀਬ 30 ਕਿਲੋ ਵੱਡੇ ਗੁੰਬਦ ਤੇ ਸੋਨਾ ਲੱਗਣਾ ਹੈ, ਬਾਬਾ ਬਲ ਜੀ ਕਾਰ ਸੇਵਾ ਵਾਲੇ ਉਹਨਾਂ ਨੂੰ ਸੇਵਾ ਸੌਂਪੀ ਹੈ। ਮੈਂ ਸੰਗਤਾਂ ਨੂੰ ਇਹ ਅਪੀਲ ਕਰਦਾ ਔਰ ਉਹਨਾਂ ਦਾ ਇੱਕ ਨੰਬਰ ਮੈਂ ਬੜੀ ਹੌਲੀ ਹੌਲੀ ਬੋਲਦਾ ਤਾਂ ਕਿ ਤੁਸੀਂ ਲਿਖ ਸਕੋ। ਉਹਨਾਂ ਦਾ ਟੈਲੀਫੋਨ ਨੰਬਰ ਹੈ 980 31 0 28 95, 980 31 0 28 95 ਹੈ ਕਾਰ ਸੇਵਾ ਵਾਲੇ ਬੱਲ ਬਾਬਾ ਜੀ ਦਾ। ਜਿਹਨੇ ਆਪਣੇ ਸੋਨੇ ਦੀ ਸੇਵਾ 'ਚ ਕੋਈ ਹਿੱਸਾ ਪਾਉਣਾ ਹੋਵੇ, ਉਹ ਪਾ ਕੇ ਆਪਣੇ ਜਨਮ ਨੂੰ ਔਰ ਆਪਣੀ ਮਾਇਆ ਨੂੰ ਸਫਲ ਕਰ ਸਕਦੇ ਆ।
ਹੂੰ
ਮੈਂ ਆਪਣੀ ਵਾਲੀ ਗੱਲ ਕਰਾਂ, ਮੈਨੂੰ ਜਿੰਨਾ ਮਾਣ ਸਤਿਕਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਜਿੰਨੀਆਂ ਸ਼ਤਾਬਦੀਆਂ ਮਨਾਈਆਂ ਗਈਆਂ, 99 ਦੀ ਵਿਸਾਖੀ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਆਪਣੇ ਘਰੇ ਸੱਦ ਕੇ ਕਿਹਾ ਕਿ ਅਸੀਂ ਬਹੁਤ ਵਧੀਆ ਕਵੀ ਦਰਬਾਰ ਕਰਾਉਣਾ ਹੈ।
ਹੂੰ ਹੂੰ ਹੂੰ
ਮੈਂ ਕਿਹਾ ਬਾਦਲ ਸਾਹਿਬ, ਬਹੁਤ ਵਧੀਆ ਕਵੀ ਦਰਬਾਰ ਨਹੀਂ ਹੋ ਸਕਦਾ। ਉਹ ਕਹਿੰਦੇ ਭਾਈ ਕਿਉਂ?
ਹੂੰ
ਮੈਂ ਕਿਹਾ ਜੀ ਮੈਨੂੰ ਤੁਹਾਡਾ ਕੋਈ ਵੀ ਮੈਨੇਜਰ ਗੁਰਦੁਆਰੇ ਦਾ ਜਿਹੜਾ 20-20 ਸਾਲ ਦੇ ਤੁਹਾਡੇ ਪੱਕੇ ਰੱਖੇ ਹੋਏ ਆ, 11 ਕਵੀਆਂ ਦਾ ਚੰਗਿਆਂ ਦਾ ਨਾਂ ਸੁਣਾ ਦੇਵੇ ਤੇ ਮੈਂ ਕਹਿ ਦੂੰਗਾ ਵੀ ਕਵੀ ਦਰਬਾਰ ਵਧੀਆ ਹੋਊਗਾ।
ਕਿਆ ਬਾਤ।
ਮੈਂ ਕਿਹਾ ਕਵੀਆਂ ਨੂੰ ਬੁਲਾਇਆ ਜਾਂਦਾ ਸਿਰਫ ਜਿਹੜੇ ਸਿਫਾਰਸ਼ੀ ਕਵੀ ਹੁੰਦੇ ਆ, ਸਮਝੇ?
ਹੂੰ
ਉਹ ਕਹਿਣ ਲੱਗੇ ਜੇ ਸਿਫਾਰਸ਼ੀ ਮੇਰੀ ਚਿੱਠੀ ਆਈ ਤੂੰ ਪਾੜ ਦੀ। ਮੈਂ ਕਿਹਾ ਬਾਦਲ ਸਾਹਿਬ, ਜੇ ਕਵੀ ਦਰਬਾਰ ਮਾੜਾ ਹੋਇਆ, ਤੁਸੀਂ 52 ਕਵੀ ਕਹੇ, 52 ਕਵੀਆਂ ਦੀ ਭੇਟਾ ਮੈਂ ਆਪਣੀ ਜੇਬ ਚੋਂ ਦਊਂਗਾ।
ਹੂੰ
ਉਸ ਕਵੀ ਦਰਬਾਰ 'ਚ ਫਿਰ ਜਥੇਦਾਰ ਤੋਤਾ ਸਿੰਘ ਜੀ, ਦੀਦਾਰ ਸਿੰਘ ਬੈਂਸ, ਦੁਨੀਆ ਦਾ ਸਭ ਤੋਂ ਅਮੀਰ ਸਿੱਖ, ਬਾਦਲ ਸਾਹਿਬ ਤੋਂ ਵੀ ਅਮੀਰ ਸਿੱਖ ਗਿਣਿਆ ਜਾਂਦਾ ਉਹ ਆਇਆ, ਪਰ ਉਹ ਕਵੀ ਦਰਬਾਰ ਸੁਣ ਕੇ ਅਸ਼ ਅਸ਼ ਕਰ ਉੱਠਿਆ। ਜਿੰਨੇ ਕਵੀ ਅਸੀਂ ਬੋਲ ਚੁੱਕੇ, ਉਹਨਾਂ ਦੇ ਤਕਰੀਬਨ ਅੱਧੇ ਇੱਕ ਕਵੀ ਬੋਲ ਬੈਠੇ ਸੀ, ਉਹਨਾਂ ਨੂੰ ਕੱਲੇ ਕੱਲੇ ਨੂੰ $100 ਉਹਨੇ ਕੱਲੇ ਕੱਲੇ ਨੇ ਉਹਨਾਂ ਨੇ ਦਿੱਤਾ ਉਦੋਂ 43।
ਅੱਛਾ ਬੱਲ ਸਾਹਿਬ, ਤੁਸੀਂ ਬਹੁਤ ਜਿਹੜੇ ਭਾਰੀ ਸ਼ਬਦ ਆਪਣੀ ਕਵਿਤਾ 'ਚ ਬਿਆਨ ਕਰਦੇ ਹੋ, ਤਾਂ ਮੈਂ ਦੋ ਤਿੰਨ ਵਰਤਾਰੇ ਜਿਹੜੇ ਤੁਹਾਡੇ ਸਾਹਮਣੇ ਰੱਖੂੰਗਾ, ਜਿਵੇਂ ਕਿ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ 'ਚ ਤੀਰਾਂ ਦੇ ਨਾਲ ਲੋਹਾ, ਮੁਗਲਾਂ ਦੀ ਫੌਜ, ਉਸ ਨੂੰ ਕਿਵੇਂ ਬਿਆਨ ਕੀਤਾ ਤੁਸੀਂ ਸ਼ਬਦਾਂ 'ਚ?
ਗੜੀਏ ਚਰਨ ਚੁੰਮੇ ਬਾਜਾਂ ਵਾਲੜੇ ਦੇ, ਭਾਗਾਂ ਵਾਲੜੀ ਆਖਦੇ ਬੜੀ ਐ ਤੂੰ। ਖੜ ਕੇ ਉਸ ਥਾਂ ਵੈਰੀ ਤੇ ਤੀਰ ਛੱਡੇ, ਕਿਰਪਾ ਸਾਹਿਬ ਦੀ ਇਸੇ ਲਈ ਖੜੀ ਐ ਤੂੰ।
ਹੂੰ
ਹਸ਼ਰ ਤੀਕ ਰਹਿਣਾ ਤੇਰਾ ਨਾਂ ਜੱਗ ਤੇ, ਕਿਉਂਕਿ ਵਿੱਚ ਇਤਿਹਾਸ ਦੇ ਚੜ੍ਹੀ ਐ ਤੂੰ। ਲੱਖ ਲੱਖ ਹੈ ਸਾਡਾ ਪ੍ਰਣਾਮ ਤੈਨੂੰ, ਪੂਜਣ ਯੋਗ ਪਿਆਰੇ ਦੀ ਗੜ੍ਹੀ ਐ ਤੂੰ।
ਓਏ ਹੋਏ ਹੋਏ ਹੋਏ।
ਲੱਖ ਲੱਖ ਹੈ ਸਾਡਾ ਪ੍ਰਣਾਮ ਤੈਨੂੰ, ਪੂਜਣ ਯੋਗ ਪਿਆਰੇ ਦੀ ਗੜ੍ਹੀ ਹੈ ਤੂੰ। ਛੱਡਣ ਲੱਗਿਆਂ ਗੜ੍ਹੀ ਗੋਬਿੰਦ ਸਿੰਘ ਨੇ ਕਲਗੀ ਸੰਗਤ ਸਿੰਘ ਦੇ ਸੀਸ ਸਜਾ ਦਿੱਤੀ, ਆਪਣੇ ਬਲ ਦੀ ਦੀਵੇ ਵਿੱਚ ਪਾ ਚਰਬੀ, ਅੱਗ ਮੁਗਲ ਹਕੂਮਤ ਨੂੰ ਲਾ ਦਿੱਤੀ।
ਓਏ ਹੋਏ ਹੋਏ।
ਹੋਈ ਜੰਗ ਚਮਕੌਰ ਦੀ ਜੂਹ ਅੰਦਰ, ਵੱਡਿਆਂ ਲਾਲਾਂ ਚੋਂ ਬਚਿਆ ਲਾਲ ਕੋਈ ਨਾ। ਦਾਤਾ ਤੂੰ ਸਹਾਰਾ ਸਾਂ ਬੇਸਹਾਰਿਆਂ ਦਾ, ਬਿਨਾਂ ਤੇਰਾ ਸਹਾਰਾ ਅਕਾਲ ਕੋਈ ਨਾ। ਜਿਹੜਾ ਪੁੱਤ ਵਾਰੇ ਐਸਾ ਪਿਤਾ ਕੋਈ ਨਾ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਾ। ਲੈ ਕੇ ਲੱਭੀਏ ਮਿਸਾਲ, ਨਹੀਂ ਮਿਸਾਲ ਮਿਲਦੀ ਐਸੀ ਜੱਗ ਦੇ ਵਿੱਚ ਮਿਸਾਲ ਕੋਈ ਨਾ।
ਓਏ ਹੋਏ ਹੋਏ, ਕੀ ਬਾਤ ਹੈ ਜੀ,
ਇਹਨਾਂ ਦੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਾਂ, ਨਹੀਂ ਕੀਤੀ ਜਾਂਦੀ ਪਰ ਕਰਨੀ ਪੈਂਦੀ ਹੈ। ਸਿੱਖੀ ਪਰਖਦੀ ਰਹੀ ਸਰਕਾਰ ਹਰ ਇੱਕ ਸਮੇਂ ਦੇ ਦੌਰ ਤੇ ਪੰਧ ਅੰਦਰ। ਗੰਗੂ ਦਾਗ ਲਾਇਆ ਮੱਥੇ ਬ੍ਰਾਹਮਣਾਂ ਦੇ, ਦਾਗ ਤਾਈਓ ਅਸਮਾਨ ਦੇ ਚੰਦ ਅੰਦਰ। ਸਿਰ ਨੀਵਾਂ ਔਰੰਗੇ ਦਾ ਹੋ ਗਿਆ ਸੀ, ਵਜੀਦੇ ਦਾ ਹੋ ਗਿਆ ਸੀ, ਖਾ ਕੇ ਹਾਰ ਚਮਕੌਰ ਦੀ ਜੰਗ ਅੰਦਰ। ਦੋ ਚਮਕਦੇ ਹੀਰੇ ਚਮਕੌਰ ਅੰਦਰ, ਦੋ ਚਮਕਣ ਸਰਹੰਦ ਦੀ ਕੰਧ ਅੰਦਰ।
ਕੀ ਬਾਤ ਹੈ ਜੀ।
ਦੋ ਚਮਕਦੇ ਹੀਰੇ ਚਮਕੌਰ ਅੰਦਰ, ਦੋ ਚਮਕਣ ਸਰਹੰਦ ਦੀ ਕੰਧ ਅੰਦਰ। ਸਿੱਖਾਂ ਦੀ ਕੁਰਬਾਨੀ ਬਹਾਦਰੀ ਬਾਰੇ ਇੱਕ ਸ਼ੇਰ ਕਹਿ ਰਿਹਾ। ਸਿੱਖੀ ਖੰਘ ਤੇ ਖੁਸ਼ਕੀਆਂ ਚੁੱਕਦੀ ਰਹੀ, ਨਾ ਕੋਈ ਖੰਘਣ ਦਿੱਤਾ ਨਾ ਕੋਈ ਖਹਿਣ ਦਿੱਤਾ। ਸਿੰਘਾਂ ਅੱਗੇ ਤਾਂ ਅਟਕ ਵੀ ਅਟਕ ਜਾਂਦਾ ਹੈ, ਇਹਨਾਂ ਮੋੜ ਦਰਿਆਵਾਂ ਦਾ ਵਹਿਣ ਦਿੱਤਾ। ਵਤਨ ਕੌਮ ਨੂੰ ਲਾਏ ਚਾਰ ਚੰਨ ਸਿੱਖੀ, ਲੱਗਣ ਪੰਥ ਨੂੰ ਨਹੀਂ ਗ੍ਰਹਿਣ ਦਿੱਤਾ। ਜਿਹੜਾ ਰੜਕਿਆ ਸਿੱਖਾਂ ਦੀ ਅੱਖ ਅੰਦਰ, ਅਸੀਂ ਨਹੀਂ ਜਹਾਨ ਤੇ ਰਹਿਣ ਦਿੱਤਾ। ਵਤਨ ਪ੍ਰਸਤੀ ਬਾਰੇ ਇੱਕ ਸ਼ੇਰ ਕਹਿ ਰਿਹਾ, ਕਾਰਗਿਲ ਦੀ ਜੰਗ ਵੇਲੇ ਮੈਂ ਪੜ੍ਹਿਆ। ਇੱਕ ਹੱਥ ਮੁੱਛ ਤੇ ਰੱਖੀਏ, ਇੱਕ ਸ਼ਮਸ਼ੀਰ ਦੇ ਉੱਤੇ, ਓਏ ਕੌਣ ਅੱਖ ਰੱਖ ਸਕਦਾ ਮੇਰੇ ਕਸ਼ਮੀਰ ਦੇ ਉੱਤੇ? ਕੌਣ ਅੱਖ ਰੱਖ ਸਕਦਾ ਹੈ ਮੇਰੇ ਕਸ਼ਮੀਰ ਦੇ ਉੱਤੇ? ਸਿੱਖ ਧਰਮ ਵਿੱਚ ਕੱਟੜਤਾ ਦੀ ਥਾਂ ਨਹੀਂ ਹੈ। ਆਪਣੇ ਧਰਮ 'ਚ ਪੱਕੇ ਰਹਿਣਾ, ਦੂਜੇ ਧਰਮ ਦਾ ਸਤਿਕਾਰ ਕਰਨਾ, ਸਿੱਖੀ ਫਲਸਫਾ ਇਹ ਹੈ। ਇੱਕ ਸ਼ੇਰ ਗੁਰੂ ਨਾਨਕ ਸਾਹਿਬ ਬਾਰੇ ਕਹਿ ਰਿਹਾ, ਇਹ ਸ਼ੇਰ ਮੇਰੇ ਤੋਂ ਮਸਕੀਨ ਸਾਹਿਬ ਨੇ ਘੱਟੋ ਘੱਟ 200 ਵਾਰ ਸੁਣਿਆ।
ਸੰਤ ਸਿੰਘ ਮਸਕੀਨ ਜੀ।
ਹਾਂ, ਉਹਨਾਂ ਨੇ ਵੀ 200 ਵਾਰ ਸੁਣਿਆ ਹੋਣਾ ਮੇਰੇ ਤੋਂ ਇਹ ਸ਼ੇਰ।
ਓਏ ਹੋਏ ਹੋਏ,
ਮੈਂ ਲਿਖਿਆ, ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ ਹੈ, ਗੁਰੂ ਦੇ ਹੋ ਕੇ ਰਹਿਣਾ ਸਿੱਖੋ।
ਵਾਹ, ਕੀ ਬਾਤ ਹੈ ਜੀ।
ਕਿਸੇ ਦੁਖੀ ਦਾ ਦੁੱਖ ਵੇਖ ਕੇ ਦੁੱਖ ਜਿਗਰ ਤੇ ਸਹਿਣਾ ਸਿੱਖੋ। ਅੰਮ੍ਰਿਤ ਛਕ ਕੇ ਅੰਮ੍ਰਿਤ ਵਰਗਾ, ਅੰਮ੍ਰਿਤ ਵਰਗਾ ਮਿੱਠਾ ਮਿੱਠਾ ਬੋਲ ਜ਼ੁਬਾਨੋਂ ਕਹਿਣਾ ਸਿੱਖੋ। ਤੇ ਜੇ ਲੈਣਾ ਕੁਝ ਨਾਨਕ ਦਰ ਤੋਂ, ਬਣਨਾ ਵੀ ਭਾਈ ਲਹਿਣਾ ਸਿੱਖੋ।
ਓਏ ਹੋਏ ਹੋਏ ਹੋਏ, ਕੀ ਬਾਤ। ਇੱਕ ਆਖਰੀ ਸ਼ੇਰ ਹੋਰ, ਫਿਰ ਸਮਾਪਤੀ ਕਰੀਏ ਆਪਾਂ।
ਜੇ ਲੈਣਾ।
ਆਨੰਦ ਆਇਆ ਜੀ।
ਇੱਕ ਹੋਰ ਗੁਰੂ ਨਾਨਕ ਸਾਹਿਬ ਦਾ ਸ਼ੇਰ ਕਹਿ ਕੇ ਮੈਂ ਸਮਾਪਤੀ ਕਰਨੀ ਹੈ ਵੀ ਸਿੱਖ ਧਰਮ ਕਿੰਨਾ ਵਿਸ਼ਾਲ ਹੈ। ਜੇ ਔਰੰਗਜ਼ੇਬ ਨੂੰ ਅਸੀਂ ਅੱਜ ਤੱਕ ਛਿੱਤਰ ਮਾਰਦੇ ਹਾਂ, ਮੀਆਂ ਮੀਰ ਨੂੰ, ਪੀਰ ਬੁੱਧੂ ਸ਼ਾਹ ਨੂੰ ਅਸੀਂ ਅੱਜ ਵੀ ਸੀਸ ਨਿਵਾਉਂਦੇ ਹਾਂ। ਇਹ ਹੈ ਸਿੱਖੀ, ਕਿਸੇ ਜਾਤ ਦੇ ਕਿਸੇ ਧਰਮ ਦੇ ਖਿਲਾਫ ਨਹੀਂ, ਇਹ ਜ਼ੁਲਮ ਦੇ ਖਿਲਾਫ ਹੀ ਲੜੀ ਹੈ। ਨਾਮ ਨਾਨਕ, ਰਾਮ ਨਾਨਕ, ਅੱਲਾ ਹਜੂਰ ਨਾਨਕ। 550 ਸਾਲ ਅੰਦਰ ਓਏ ਅਸੀਂ ਕਿੰਨੇ ਹੋ ਗਏ ਤੇਥੋਂ ਦੂਰ ਨਾਨਕ।
ਓਏ ਹੋਏ ਹੋਏ,
ਹਰ ਦਵਾਰ ਆ, ਸਿੱਧੇ ਰਸਤੇ ਪਾਉਣੀ ਆਇਆ ਨਾ ਉਹ ਤਾਂ। ਹਰ ਦਵਾਰ ਆ ਪੰਡਤਾਂ ਨੂੰ ਨਾਲ ਲੈ ਕੇ, ਲਾ ਜਾ ਖੇਤਾਂ ਨੂੰ ਪਾਣੀ ਜ਼ਰੂਰ ਨਾਨਕ। ਮੱਕੇ ਪਿਆਰ ਤੇ ਸਿਦਕ ਦੇ ਵਿੱਚ ਪੱਕੀ, ਖਾ ਜਾ ਮੋਮਨਾ ਹੱਥੋਂ ਖਜੂਰ ਨਾਨਕ। ਅਸੀਂ ਨਾਮ ਤੋਂ ਸੱਖਣੇ ਜੀ ਰਹੇ ਹਾਂ, ਨਾਮ ਦਾਨ ਦੇ ਕਰ ਭਰਪੂਰ ਨਾਨਕ। ਬਲ ਵਰਗੇ ਨਿਮਾਣੇ ਨਥਾਵਿਆਂ ਨੂੰ ਦਰਸ਼ਨ ਦੇ ਕਰਤਾ ਨੂਰੋ ਨੂਰ ਨਾਨਕ।
ਕੀ ਬਾਤ ਹੈ ਜੀ, ਕੀ ਬਾਤ।
ਹਰ ਇੱਕ ਥਾਂ ਨਾਨਕ, ਆਰ ਪਾਰ ਨਾਨਕ। ਉਹ ਨਨਕਾਣਾ ਸਾਹਿਬ ਹੀ ਨਹੀਂ ਵਸਦਾ, ਉਹ ਜੇਲ੍ਹਾਂ 'ਚ ਵੀ ਵਸਦਾ, ਦਰਸ਼ਨ ਦਿੰਦਾ ਜਿਹੜੇ ਜੇਲ੍ਹ 'ਚ ਵੀ ਉਹਨੂੰ ਯਾਦ ਕਰਦੇ ਆ।
ਹਾਂ ਬਿਲਕੁਲ ਜੀ ਜੀ
ਆਰ ਪਾਰ ਨਾਨਕ, ਹਰ ਇੱਕ ਥਾਂ ਨਾਨਕ, ਆਰ ਪਾਰ ਨਾਨਕ, ਲਿੱਸੇ ਮਾੜੇ ਅਨਾਥਾਂ ਦਾ ਯਾਰ ਨਾਨਕ।
ਬਿਲਕੁਲ,
ਬੱਲ ਉਹਨੇ ਆਪਣਾ ਪਰਾਇਆ ਕੋਈ ਵੇਖਿਆ ਨਹੀਂ, ਤਾਰ ਦਿੱਤਾ ਕੁੱਲ ਸੰਸਾਰ ਨਾਨਕ।
ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ।
ਉਹਨੇ ਆਪਣਾ ਪਰਾਇਆ ਕੋਈ ਵੇਖਿਆ ਨਹੀਂ, ਤਾਰ ਦਿੱਤਾ ਕੁੱਲ ਸੰਸਾਰ ਨਾਨਕ।
ਹੂੰ ਹੂੰ ਹੂੰ
ਦਸਮ ਪਾਤਸ਼ਾਹ ਦਾ ਇੱਕ ਸ਼ੇਰ ਕਹਿ ਕੇ ਮੈਂ ਆਪਣੀ ਥਾਂ ਲੈ ਲੈਣੀ ਹੈ। ਇਹ ਮੰਨਿਆ ਕਿ ਸਾਇੰਸ ਦੇ ਯੁੱਗ ਅੰਦਰ ਰਸਤਾ ਚੰਨ ਦਾ ਵੀ ਮਿਣਿਆ ਜਾ ਸਕਦਾ ਹੈ। ਹਵਾ ਵਿੱਚ ਬਣਾ ਕੇ ਪਲੇਟਫਾਰਮ ਉੱਥੇ ਮਹਿਲ ਵੀ ਚਿਣਿਆ ਜਾ ਸਕਦਾ ਹੈ। ਇਸ ਧਰਤ ਨੂੰ ਤੋਲਿਆ ਜਾ ਸਕਦਾ ਹੈ ਤੇ ਸਾਗਰ ਨੂੰ ਮਾਪਿਆ ਜਾ ਸਕਦਾ ਹੈ। ਗਿਣੇ ਜਾਂਦੇ ਨਹੀਂ ਦਸ਼ਮੇਸ਼ ਉਪਕਾਰ ਤੇਰੇ, ਸਾਰੇ ਤਾਰਿਆਂ ਨੂੰ ਗਿਣਿਆ ਜਾ ਸਕਦਾ, ਸਾਰੇ ਤਾਰਿਆਂ ਨੂੰ ਗਿਣਿਆ ਜਾ ਸਕਦਾ, ਸਾਰੇ ਤਾਰਿਆਂ ਨੂੰ ਗਿਣਿਆ ਜਾ ਸਕਦਾ।
ਵਾਹ ਜੀ ਵਾਹ, ਕੀ ਬਾਤ ਹੈ ਜੀ, ਲਾਜਵਾਬ ਹੈ ਜੀ, ਲਾਜਵਾਬ, ਲਾਜਵਾਬ ਹੈ ਜੀ। ਬਹੁਤ ਸ਼ੁਕਰੀਆ ਬੱਲ ਸਾਹਿਬ, ਮੈਂ ਤਾਂ ਕੁਝ ਬੋਲਿਆ ਨਹੀਂ, ਮੈਂ ਤੁਹਾਨੂੰ ਸੁਣਿਆ ਹੈ, ਆਨੰਦ ਆਇਆ, ਬਹੁਤ ਸ਼ੁਕਰੀਆ। ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਸਿਹਤ ਸੰਬੰਧੀ ਦਿੱਕਤਾਂ ਕਰਕੇ ਵੀ ਤੁਸੀਂ ਜ਼ੀ ਸਟੂਡੀਓ ਆਏ, ਅਸੀਂ ਪੋਡਕਾਸਟ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਬਲਬੀਰ ਬੱਲ ਜੀ ਬਹੁਤ ਸ਼ੁਕਰੀਆ।